ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਤੇ ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਦਰਸ਼ਕੋ, ਗਰਮੀ ਆ ਗਈ ਹੈ, ਹੁਣ ਗਰਮੀ ਬਹੁਤ ਲੱਗ ਰਹੀ ਹੈ ਤੇ ਠੰਡਾ ਪਾਣੀ ਪੀਣ ਨੂੰ ਜੀ ਕਰਦਾ ਵਾ। ਕਈ ਕਈ ਭੈਣ ਭਰਾਵਾਂ ਨੇ ਕਮੈਂਟ ਕੀਤਾ ਹੈ ਕਿ ਨਵਾਂ ਘੜਾ ਵੀ ਲਾਉਣਾ ਦੱਸੋ ਵੀ ਕਿੱਦਾਂ ਲਾਈਦਾ। ਅੱਗੇ ਆਪਾਂ ਤੌੜੀ ਲਾਈ ਹੈ ਨਵੀਂ, ਉਹਦੀ ਵੀਡੀਓ ਬਣਾ ਕੇ ਆਪਾਂ ਪਾਈ ਹੈ। ਤੇ ਅੱਜ ਆਪਾਂ ਲੈ ਕੇ ਆਏ ਹਾਂ ਇਹ ਨਵਾਂ ਘੜਾ। ਤੇ ਅੱਜ ਆਪਾਂ ਇਹ ਨਵਾਂ ਘੜਾ ਲਾਵਾਂਗੇ। ਸਾਡਾ ਪੁਰਾਣਾ ਘੜਾ ਬਹੁਤ ਜ਼ਿਆਦਾ ਪੁਰਾਣਾ ਹੋ ਗਿਆ। ਪਾਣੀ ਤੇ ਠੰਡਾ ਕਰਦਾ ਪਰ ਥੋੜ੍ਹੀ ਦੇਰ ਬਾਅਦ ਕਰਦਾ। ਜਿਹੜਾ ਨਵਾਂ ਘੜਾ ਵਾ, ਇਹ ਆਪਾਂ ਤਾਂ ਲਾਉਣ ਲੱਗੇ ਆ ਵੀ ਆਪਾਂ ਇੱਕ ਤੇ ਉਹ ਘੜਾ ਆਪਣੀ ਫੈਮਿਲੀ ਵਾਸਤੇ ਛੋਟਾ ਵਾ ਤੇ ਇਹ ਕੋਈ ਪਾਣੀ ਹੁਣ ਦੇਰ ਬਾਅਦ ਠੰਡਾ ਕਰਦਾ। ਤੇ ਆਪਾਂ ਲਾਵਾਂਗੇ ਅੱਜ ਨਵਾਂ ਘੜਾ। ਇਹ ਨਵਾਂ ਘੜਾ ਲੈ ਕੇ ਆਏ ਆ ਆਪਾਂ। ਇਹ ਘੜਾ ਲੈਣ ਲੱਗਿਆਂ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਜ਼ਿਆਦਾ, ਕਿਉਂਕਿ ਇੱਕ ਘੜਾ ਇਹ ਭਾਰਾ ਹੋਵੇ, ਚੁੱਕਣ 'ਚ ਥੋੜ੍ਹਾ ਭਾਰਾ। ਭਾਰਾ ਘੜਾ ਜਿਹੜਾ ਉਹ ਪਾਣੀ ਉਹਦੇ ਵਿੱਚ ਜਲਦੀ ਠੰਡਾ ਹੁੰਦਾ ਤੇ ਜ਼ਿਆਦਾ ਚਿਰ ਠੰਡਾ ਰਹਿੰਦਾ। ਤੇ ਇੱਕ ਪੱਕਾ ਹੋਵੇ, ਇਹਨੂੰ ਠਣਕਾ ਕੇ ਖੜਕਾ ਕੇ ਦੇਖ ਲੈਣਾ ਚਾਹੀਦਾ ਵੀ ਪੱਕਾ ਵਾ ਘੜਾ। ਤੇ ਪੱਕੇ ਘੜੇ ਦੀ ਕੀ ਪਛਾਣ ਹੁੰਦੀ ਆ? ਉਹਨੂੰ ਐਂ ਠਣਕਾ ਕੇ ਦੇਖ ਲਓ, ਇਹਦੀ ਆਵਾਜ਼ ਆਉਂਦੀ ਆ। ਇਹ ਪੱਕਾ ਹੈ, ਇਹਦੀ ਵੇਖੋ ਆਵਾਜ਼ ਆਉਂਦੀ ਹੈ ਘੜਾ, ਯਾਨੀ ਕਿ ਇਹ ਪੱਕਾ ਹੈ। ਤੇ ਇੱਕ ਗੱਲ ਇਹ ਧਿਆਨ ਦੇਣਾ ਪੈਂਦਾ ਕਿ ਇਹਦੇ ਵਿੱਚ ਕੋਈ ਸੁਰਾਖ ਨਾ ਹੋਵੇ ਤੇ ਜਾਂ ਕਿਤੇ ਤਿੜਕਿਆ ਨਾ ਹੋਵੇ। ਇਹਨਾਂ ਗੱਲਾਂ ਦਾ ਧਿਆਨ ਦੇਣਾ ਚਾਹੀਦਾ, ਕਿਉਂਕਿ ਦੇਖੋ ਇਹ ਘੜੇ ਦੇ ਵਿੱਚ ਕੋਈ ਸੁਰਾਖ ਨਹੀਂ ਤੇ ਕਿਤੇ ਤਿੜਕਿਆ ਨਹੀਂ। ਇਹ ਆਪਾਂ ਘੜਾ ਬਾਜ਼ਾਰੋਂ ਲੈ ਕੇ ਆਏ ਹਾਂ। ਤੇ ਹੁਣ ਆਪਾਂ ਲਾਉਣਾ ਕਿੱਦਾਂ, ਇਹ ਤੁਹਾਨੂੰ ਦੱਸਦੇ ਹਾਂ। ਤੇ ਆਜੋ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਇਹਨੂੰ ਘੜੇ ਨੂੰ ਧੋਣਾ ਕਿੱਦਾਂ। ਘੜੇ ਨੂੰ ਧੋਣ ਵਾਸਤੇ ਇੱਕ ਆਪਾਂ ਲਿਆ ਹੈ ਲੂਣ ਤੇ ਇਹ ਦੂਜਾ ਥੋੜ੍ਹੇ ਜਿਹੇ ਚੌਲ ਪਾਵਾਂਗੇ ਵਿੱਚ ਜਦੋਂ ਵਿੱਚੋਂ ਧੋਣਾ, ਕਿਉਂਕਿ ਵਿੱਚ ਆਪਾਂ ਹੱਥ ਨਹੀਂ ਮਾਰਨਾ। ਚੌਲ ਲੈ ਲਓ ਚਾਹੇ ਥੋੜ੍ਹੀ ਜਿਹੀ ਕਣਕ ਲੈ ਲਓ, ਇੰਨੇ ਕੁ ਦਾਣੇ ਪਾ ਦਿਓ ਨਾਲ ਲੂਣ ਦੇ, ਉਹਨੂੰ ਹਿਲਾ ਹਿਲਾ ਕੇ ਅੰਦਰੋਂ ਧੋ, ਕਿਉਂਕਿ ਉਹਦੇ ਜਿਹੜੇ ਸੁਰਾਖ ਹੈ ਉਹ ਚੰਗੀ ਤਰ੍ਹਾਂ ਖੁੱਲ੍ਹ ਜਾਣ। ਖਾਸ ਗੱਲ ਦਾ ਧਿਆਨ ਦੇਣਾ ਕਿ ਇਹਦੇ ਅੰਦਰ ਜਦੋਂ ਧੋਣ ਲੱਗਿਆ ਹੱਥ ਨਹੀਂ ਮਾਰਨਾ, ਕਿਉਂਕਿ ਹੱਥ ਮਾਰਨ ਦੇ ਨਾਲ ਪਾਣੀ ਠੰਡਾ ਨਹੀਂ ਰਹਿੰਦਾ। ਤੇ ਇਹਦੇ ਹੱਥ ਨਹੀਂ ਮਾਰਨਾ ਤੇ ਲੂਣ ਪਾ ਕੇ ਥੋੜ੍ਹਾ ਜਿਹਾ ਦਾਣੇ ਪਾ ਲਓ, ਕਾਹੇ ਦੇ ਪਾ ਲਓ, ਭਾਵੇਂ ਕਣਕ ਦੇ ਪਾ ਲਓ, ਭਾਵੇਂ ਚੌਲਾਂ ਦੇ ਪਾ ਲਓ, ਉਹਦੇ ਨਾਲ ਹਿਲਾ ਹਿਲਾ ਕੇ ਅੰਦਰੋਂ ਧੋ, ਉਹਦੇ ਸੁਰਾਖ ਚੰਗੀ ਤਰ੍ਹਾਂ ਅੰਦਰੋਂ ਖੁੱਲ੍ਹ ਜਾਣ। ਤੇ ਬਾਹਰੋਂ ਜਿੰਨਾ ਵੀ ਰਗੜ ਰਗੜ ਕੇ ਧੋਤਾ ਜਾਵੇ ਓਨਾ ਹੀ ਰਗੜ ਕੇ ਧੋਣਾ ਬਾਹਰੋਂ। ਬਾਹਰੋਂ ਹੱਥ ਨਾਲ ਘੁੱਟ ਘੁੱਟ ਕੇ ਧੋਣਾ, ਅੰਦਰ ਹੱਥ ਨਹੀਂ ਆਪਾਂ ਮਾਰਨਾ। ਤੇ ਬਾਹਰੋਂ ਲੂਣ ਲਾ ਕੇ ਤੇ ਘੁੱਟ ਕੇ ਹੱਥ ਮਾਰ ਮਾਰ ਕੇ ਬਾਹਰੋਂ ਧੋਣਾ, ਕਿਉਂਕਿ ਬਾਹਰੋਂ ਵੀ ਸੁਰਾਖ ਜਿਹੜੇ ਇਹਦੇ ਖੁੱਲ੍ਹ ਜਾਣ ਤੇ ਪਾਣੀ ਜ਼ਿਆਦਾ ਚਿਰ ਠੰਡਾ ਰਵੇ। ਤੇ ਘੜੇ ਦਾ ਪਾਣੀ ਪੀਣ ਦੇ ਬਹੁਤ ਫਾਇਦੇ ਆ, ਕਿਉਂਕਿ ਘੜਾ ਜਿਹੜਾ ਪਾਣੀ ਨੂੰ ਅਲਕਾਲਾਈਨ ਕਰਦਾ ਤੇ ਜਿਹੜੀ ਫਰਿੱਜ ਆ ਉਹ ਠੰਡਾ ਤੇ ਉਹ ਵੀ ਕਰਦੀ ਆ, ਪਰ ਉਹ ਪੀਣ ਲਾਇਕ ਨਹੀਂ ਪਾਣੀ। ਪੀ ਜਾਂਦੇ ਆ ਆਪਾਂ ਗਰਮੀ ਕਰਕੇ, ਪੀਣਾ ਵੀ ਪੈਂਦਾ ਗਰਮੀ, ਕਿਉਂਕਿ ਗਰਮੀ ਬਹੁਤ ਪੈਣ ਡਈ ਆ।
ਤੇ ਪਰ ਉਹ ਆਪਣੇ ਸਰੀਰ ਵਾਸਤੇ ਜਿਹੜਾ ਵਾ ਪਾਣੀ ਨਹੀਂ ਚੰਗਾ। ਫਰਿੱਜਾਂ ਘਰ ਵਿੱਚ ਰੱਖੀਆਂ ਵਾ ਤੇ ਮੇਰੀ ਤੇ ਇਹੋ ਹੀ ਬੇਨਤੀ ਆ ਕਿ ਨਾ ਤੇ ਉਹਦੇ ਵਿੱਚ ਜ਼ਿਆਦਾ ਆਟਾ ਗੁੰਨ੍ਹ ਕੇ ਰੱਖਿਆ ਕਰੋ ਤੇ ਨਾ ਜ਼ਿਆਦਾ ਸਬਜ਼ੀ ਬਣਾ ਕੇ ਰੱਖਿਆ ਕਰੋ। ਬੀਬੀਆਂ ਐਵੇਂ ਹੀ ਕਰਦੀਆਂ, ਤਿੰਨ ਤਿੰਨ ਦਿਨਾਂ ਦੀ ਸਬਜ਼ੀ ਬਣਾ ਲੈਂਦੀਆਂ ਤੇ 3 ਦਿਨਾਂ ਦਾ ਆਟਾ ਗੁੰਨ੍ਹ ਲੈਂਦੀਆਂ। ਤੇ ਉਹ ਜਿਹੜਾ ਆਪਣੇ ਸਰੀਰ ਵਾਸਤੇ ਬਹੁਤ ਹੀ ਹਾਨੀਕਾਰਕ ਆ, ਜਿਹੜਾ ਆਪਾਂ ਫਰਿੱਜ ਦਾ ਆਟਾ ਖਾਈ ਜਾਂਦੇ ਆ, ਫਰਿੱਜ ਦੀ ਸਬਜ਼ੀ ਖਾਈ ਜਾਂਦੇ ਆ। ਵਰਤੋ ਜ਼ਿਆਦਾ ਨਾ ਫਾਇਦਾ ਉਠਾਓ ਉਹਦਾ, ਜ਼ਿਆਦਾ ਫਾਇਦੇ ਉਹਦੇ ਨਹੀਂ ਚੰਗੇ। ਤੇ ਆਜੋ ਆਪਾਂ ਘੜੇ ਨੂੰ ਧੋ ਲੈਂਦੇ। ਤੇ ਆਜੋ ਆਪਾਂ ਹੁਣ ਘੜੇ ਨੂੰ ਧੋ ਲੈਂਦੇ ਆ, ਪਾਣੀ ਪਾ ਲੈਂਦੇ ਆ। ਪਾਣੀ ਪਾ ਲਾਂਗੇ। ਇਹਦੇ ਵਿੱਚ ਆਪਾਂ 1.5 ਚਮਚਾ ਲੂਣ ਪਾਵਾਂਗੇ। ਇੰਨਾ ਕੁ ਲੂਣ ਆਪਾਂ ਹੋਰ ਪਾ ਲਾਂਗੇ। ਇੰਨੇ ਪਾਵਾਂਗੇ ਵਿੱਚ ਚੌਲ। ਇਹਨੂੰ ਆਪਾਂ ਹੁਣ ਹਿਲਾ ਹਿਲਾ ਕੇ ਹੀ ਧੋਵਾਂਗੇ। ਇਸ ਤਰ੍ਹਾਂ ਸਾਰੇ ਇਹਨੂੰ ਲੂਣ ਵਾਲੇ ਪਾਣੀ ਨੂੰ ਘੁਮਾ ਲੈਣਾ ਇੱਕ ਵਾਰੀ, ਕਿਉਂਕਿ ਇਹਦੇ ਵਿੱਚ ਆਪਾਂ ਹੱਥ ਨਹੀਂ ਪਾ ਰਹੇ, ਇਹਦੇ ਵਿੱਚ ਆਪਾਂ ਚੌਲਾਂ ਦੇ ਦਾਣੇ ਪਾ ਤੇ ਉਹਦੇ ਨਾਲ ਹੀ ਵੱਜ ਵੱਜ ਕੇ ਜਿਹੜੇ ਸੁਰਾਖ ਹੈ ਉਹ ਖੁੱਲਣਗੇ, ਵਿੱਚ ਦਾਣੇ ਚੌਲਾਂ ਦੇ ਵੱਜਣਗੇ ਤੇ ਫੇਰ ਇਹਨੂੰ ਫੇਰ ਆਪਾਂ ਏਦਾਂ ਐਸ ਘੁਮਾ ਕੇ ਸਾਰਾ ਪਾਣੀ ਡੋਲ੍ਹ ਦਾਂਗੇ। ਇਸ ਤਰ੍ਹਾਂ ਬਾਹਰੋਂ ਆਪਾਂ ਹੁਣ ਗਿੱਲਾ ਕਰਕੇ ਤੇ ਉੱਪਰ ਹੱਥ 'ਚ ਲੂਣ ਫੜ ਕੇ ਇਦਾਂ ਕਰਕੇ ਆਪਾਂ ਮਲ ਮਲ ਕੇ ਇਹਨੂੰ ਬਾਹਰੋਂ ਧੋਵਾਂਗੇ, ਕਿਉਂਕਿ ਚੰਗੀ ਤਰ੍ਹਾਂ ਇਹਦੇ ਜਿਹੜੇ ਸੁਰਾਖ ਆ ਉਹ ਖੁੱਲ੍ਹ ਜਾਣਗੇ ਤੇ ਪਾਣੀ ਵੱਧ ਠੰਡਾ ਕਰੂਗਾ ਇਹ। ਤੇ ਆਹ ਲਓ ਜੀ, ਇਹਦਾ ਜਿਹੜਾ ਢੱਕਣ ਆ, ਤੇ ਇਹਦੇ ਨਾਲ ਪਾਣੀ ਢੱਕਿਆ ਜਾਂਦਾ। ਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲੈਨੇ। ਇਹਨੂੰ ਆਪਾਂ ਚੱਪਣੀ ਬੋਲਦੇ ਆ, ਚੱਪਣ ਵੀ ਬੋਲਦੇ ਆ ਕੋਈ ਤੇ ਕੋਈ ਚੱਪਣੀ ਵੀ ਬੋਲਦੇ ਆ। ਤੇ ਇਹਨੂੰ ਵੀ ਆਪਾਂ ਗਿੱਲਾ ਕਰਕੇ ਚੰਗੀ ਤਰ੍ਹਾਂ ਲੂਣ ਨਾਲ ਸਾਫ਼ ਕਰ ਲਾਂਗੇ। ਘੜਾ ਆਪਣਾ ਜਿਹੜਾ ਚੰਗੀ ਤਰ੍ਹਾਂ ਆਪਾਂ ਸਾਫ਼ ਕਰ ਲਿਆ ਤੇ ਇਹਨੂੰ ਹੁਣ ਆਪਾਂ ਭਰਦੇ ਆਂ ਪਾਣੀ ਨਾਲ, ਭਿਉਂ ਕੇ ਰੱਖਾਂਗੇ 2-2.5 ਘੰਟੇ। ਤੇ ਇਹਨੂੰ ਆਪਾਂ ਭਰ ਲੈਨੇ ਇਹਦੇ ਵਿੱਚ ਪਾਣੀ। ਥੋੜ੍ਹਾ ਜਿਹਾ ਟੂਟੀ ਵੀ ਨਹੀਂ ਨਾ ਚੰਗੀ ਚੱਲਦੀ। ਚਲੋ, ਘੜਾ ਆਪਣਾ ਭਰ ਗਿਆ ਵਾ ਤੇ ਉੱਪਰ ਵੀ ਇਸ ਤਰ੍ਹਾਂ ਇਹਦੇ ਚੱਪਣੀ ਦੇ ਵਿੱਚ ਵੀ ਪਾਣੀ ਪਾ ਲਾਂਗੇ ਤੇ ਇਹਨੂੰ ਆਪਾਂ ਇਸ ਤਰ੍ਹਾਂ 2-3 ਘੰਟੇ ਇਸੇ ਤਰ੍ਹਾਂ ਹੀ ਪਿਆ ਰਹਿਣ ਦਾਂਗੇ ਭਿੱਜਾ। 2 ਘੰਟਿਆਂ ਬਾਅਦ ਆਪਾਂ ਫਿਰ ਮਿਲਦੇ ਆਂ। ਤੇ ਆਹ ਲਓ ਜੀ, ਆਪਣੇ ਘੜੇ ਭਰੇ ਨੂੰ 2-2.5 ਘੰਟੇ ਹੋ ਚੁੱਕੇ ਆ ਤੇ ਇਹਨੇ ਪਾਣੀ ਜਿਹੜਾ ਵਾ ਚੂਸ ਲਿਆ, ਵੇਖੋ।
ਕਿੰਨਾ ਨੀਵਾਂ ਹੋ ਗਿਆ ਵਾ। ਤੇ ਇਹਦੇ ਵਿੱਚੋਂ ਆਪਾਂ ਇਹ ਪਾਣੀ ਹੁਣ ਕੱਢ ਲਾਂਗੇ ਸਾਰਾ। ਤੇ ਆਹ ਲਓ ਜੀ, ਘੜਾ ਆਪਣਾ ਚੰਗੀ ਤਰ੍ਹਾਂ ਪਾਣੀ ਇਹਨੇ ਚੂਸ ਲਿਆ, ਪੱਕ ਚੁੱਕਾ ਵਾ। ਤੇ ਇਹਨੂੰ ਹੁਣ ਆਪਾਂ ਇੱਕ ਧੁੱਪ ਲਵਾਵਾਂਗੇ ਤੇ ਫਿਰ ਪਾਣੀ ਪੀਣ ਵਾਲਾ ਭਰਾਂਗੇ। ਇਹਨੇ ਜਿੰਨਾ ਪਾਣੀ ਇਹਨੇ ਪੀਣਾ ਸੀ, ਇਹਨੇ ਪੀ ਲਿਆ ਵਾ। ਤੇ ਇਹ ਹੁਣ ਘੜਾ ਵਧੀਆ ਹੋ ਗਿਆ ਵਾ। ਇਹਦੇ ਵਿੱਚ ਹੁਣ ਆਪਾਂ ਧੁੱਪ ਲਵਾ ਕੇ ਪਾਣੀ ਭਰਾਂਗੇ। ਇਹਦੀ ਹੀ ਵਰਤੋਂ ਕਰਿਆ ਕਰੋ, ਘੜਾ ਘਰ ਵਿੱਚ ਲਿਆ ਕੇ ਘੜੇ ਵਾਲਾ ਹੀ ਪਾਣੀ ਪੀਆ ਕਰੋ, ਗੁਣਕਾਰੀ ਹੁੰਦਾ ਵਾ ਤੇ ਨਾਲੇ ਠੰਡਾ ਹੁੰਦਾ ਵਾ। ਤੇ ਫਰਿੱਜ ਦਾ ਪਾਣੀ ਘੱਟ ਪੀਆ ਕਰੋ। ਫਰਿੱਜ ਵਿੱਚ ਕੋਈ ਵੀ ਚੀਜ਼ ਜਿਹੜੀ ਜ਼ਿਆਦਾ ਚਿਰ ਲੱਗੀ, ਉਹ ਨਾ ਖਾਇਆ ਕਰੋ, ਕਿਉਂਕਿ ਉਹ ਜ਼ਹਿਰ ਬਣ ਚੁੱਕੀ ਹੁੰਦੀ ਆ। ਤੇ ਆਪਾਂ ਕਹਿ ਦਿੰਦੇ ਆ ਇਹ ਠੰਡੀ ਆ, ਤੇ ਠੰਡੀ ਨੂੰ ਆਪਾਂ ਇੱਕਦਮ ਗਰਮ ਕਰ ਲੈਣਾ ਵਾ, ਉਹ ਜ਼ਹਿਰ ਬਣ ਜਾਣੀ ਆ, ਆਪਦੇ ਸਰੀਰ ਤੇ ਬਹੁਤ ਨੁਕਸਾਨ ਕਰਦੀ ਆ। ਸਾਨੂੰ ਫਰਿੱਜ ਦੀ ਵਰਤੋਂ ਜਿਹੜੀ ਉਹ ਬਹੁਤ ਘੱਟ ਕਰਨੀ ਚਾਹੀਦੀ ਆ। ਤੇ ਘੜੇ ਲਾਓ ਘਰਾਂ ਦੇ ਵਿੱਚ, ਘੜੇ ਦਾ ਪਾਣੀ ਬੱਚਿਆਂ ਨੂੰ ਦਿਆ ਕਰੋ। ਤੇ ਵੱਧ ਤੋਂ ਵੱਧ ਤੁਸੀਂ ਮਤਲਬ ਮਿੱਟੀ ਦੇ ਭਾਂਡੇ ਵਰਤਿਆ ਕਰੋ, ਮਿੱਟੀ ਨਾਲ ਜੁੜੋ। ਮਿੱਟੀ ਬਹੁਤ ਵਧੀਆ ਆਪਦੇ ਸਰੀਰ ਵਾਸਤੇ। ਤੇ ਪਿੱਛੇ ਲੋਕੀ ਮਿੱਟੀ ਦੇ ਭਾਂਡੇ ਜ਼ਿਆਦਾ ਵਰਤਦੇ ਸੀ, ਕਿਤੇ ਕਿਸੇ ਨੂੰ ਕੋਈ ਬਿਮਾਰੀ ਨਹੀਂ ਸੀ। ਤੇ ਪਿੱਤਲ ਦੇ ਵਰਤਦੇ ਸੀ ਤੇ ਕੈਂ ਦੇ ਵਰਤਦੇ ਸੀ, ਤਾਂਬੇ ਦੇ। ਤੇ ਹੁਣ ਤੇ ਬੀਬੀਆਂ ਨੇ ਸਾਰੇ ਭਾਂਡੇ ਉਹ ਬਾਹਰ ਕੱਢ ਤੇ ਰਸੋਈ ਚਮਕ ਵੇਂਹਦੀਆਂ ਵਾ ਵੀ ਸਾਡੀ ਰਸੋਈ ਚਮਕਣੀ ਚਾਹੀਦੀ ਹੈ। ਤੇ ਉਹ ਚਮਕ ਨੇ ਆਪਾਂ ਨੂੰ ਬਹੁਤ ਖਰਾਬ ਕੀਤਾ ਵਾ, ਬਹੁਤ ਨੁਕਸਾਨ ਹੋਇਆ ਉਹ ਚਮਕ ਦੇ ਨਾਲ। ਤੇ ਕਿਰਪਾ ਕਰਕੇ ਤੁਸੀਂ ਉਹੀ ਭਾਂਡੇ ਜਿਹੜੇ ਪੁਰਾਣੇ ਰਸੋਈ ਦੇ ਵਿੱਚ ਲਿਆਓ, ਜੇ ਬਿਮਾਰੀਆਂ ਨੂੰ ਦੂਰ ਕਰਨਾ। ਤੇ ਘੜੇ ਦਾ ਪਾਣੀ ਤੁਸੀਂ ਪੀਆ ਕਰੋ ਵੱਧ ਤੋਂ ਵੱਧ। ਤੇ ਜੇ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤੇ ਲਾਈਕ ਸ਼ੇਅਰ ਦੱਬ ਕੇ ਕਰ ਦਿਓ ਤੇ ਸਬਸਕ੍ਰਾਈਬ ਵੀ ਕਰਿਓ। ਤੇ ਮਿਲਦੇ ਆਂ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।